ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਜਿਹੜਾ ਟਾਈਟਲ ਹੈ, ਉਹ ਹੈ ਕੈਨੇਡਾ ਜਾਣ ਵਾਸਤੇ ਤੁਹਾਡੀ ਵਿੱਦਿਅਕ ਯੋਗਤਾ ਦੋ ਹਜ਼ਾਰ ਚੌਵੀ ਹੁਣ ਤੋਂ ਬਾਅਦ ਕੀ ਹੋਣੀ ਚਾਹੀਦੀ ਹੈ। ਇਹ ਗੱਲ ਤੁਸੀਂ ਸਾਰੇ ਜਾਣ ਚੁੱਕੇ ਜੀ ਕਿ ਕੈਨੇਡਾ ਦੀ ਸਰਕਾਰ ਨੇ ਦੋ ਹਜ਼ਾਰ ਚੌਵੀ 'ਚ ਆਪਦੇ ਬਹੁਤ ਸਾਰੇ ਕਾਨੂੰਨਾਂ 'ਚ ਸੋਧ ਕੀਤੀ ਹੈ। ਕਾਰਨ ਕੀ ਹੈ ਕਿ ਪਹਿਲਾਂ ਉੱਥੇ ਬੱਚੇ ਦਸ ਪਲੱਸ ਦੋ ਵਾਲੇ ਜਾਂਦੇ ਸੀ, ਉਹਨਾਂ ਨੂੰ ਨਾ ਤਾਂ ਕੋਈ ਕੰਮ ਆਉਂਦਾ ਸੀ, ਨਾ ਨੌਕਰੀ ਕਰਨਾ ਜਾਣਦੇ ਸੀ। ਉਹਨਾਂ ਨੇ ਉੱਥੇ ਜਾ ਕੇ ਬਹੁਤ ਜ਼ਿਆਦਾ ਹੰਗਾਮਾ ਕੀਤਾ, ਜਿਹਦੇ ਕਰਕੇ ਕੈਨੇਡਾ ਦੀ ਸਰਕਾਰ ਨੇ ਦੋ ਸਾਲ ਦੋ ਹਜ਼ਾਰ ਚੌਵੀ 'ਚ ਬਹੁਤ ਸਾਰੀਆਂ ਸੋਧਾਂ ਕੀਤੀਆਂ ਨੇ। ਇਹ ਵੀਡੀਓ ਨਵੇਂ ਨਿਯਮਾਂ ਮੁਤਾਬਕ ਹੈ ਤੇ ਅਸੀਂ ਇਹਦੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਤੁਹਾਡੀ ਸਹੀ ਵਿੱਦਿਅਕ ਯੋਗਤਾ ਕਿਹੜੇ ਵੀਜ਼ੇ ਵਾਸਤੇ ਕਿੰਨੀ ਹੋਣੀ ਚਾਹੀਦੀ ਹੈ। ਮੈਂ ਸਟਾਰਟਿੰਗ ਵਿੱਚ ਹੀ ਦੱਸ ਦਿੰਦਾ ਕਿ ਜਿੱਥੋਂ ਤੱਕ ਵਿਆਹ ਦਾ ਸੰਬੰਧ ਹੈ, ਉਹਦੇ ਤੇ ਕੋਈ ਵਿੱਦਿਅਕ ਯੋਗਤਾ ਦੀ ਲੋੜ ਨਹੀਂ ਹੁੰਦੀ। ਉਹ ਇਸ ਦੇ ਵਿੱਚ ਅਸੀਂ ਕਵਰ ਅਪ ਨਹੀਂ ਕਰਾਂਗੇ। ਨੰਬਰ ਇੱਕ, ਜਿਹੜੇ ਬੱਚੇ ਸਟੱਡੀ ਪਰਮਿਟ ਤੇ ਹੁਣ ਤੋਂ ਬਾਅਦ ਜਾਣਾ ਚਾਹੁੰਦੇ ਨੇ, ਮਸਲਾ ਕੈਨੇਡਾ ਜਾਣ ਨਾਲ ਨਹੀਂ ਹੈ, ਮਸਲਾ ਹੈ ਕਿ ਕੈਨੇਡਾ ਜਾ ਕੇ ਪੱਕੇ ਹੋਣ ਦੇ ਨਾਲ ਹੈ। ਜਿਹੜੇ ਬੱਚੇ ਪਹਿਲਾਂ ਦਸ ਪਲੱਸ ਦੋ ਕਰਕੇ ਗਏ ਸੀ, ਉਹਨਾਂ ਨੂੰ ਛੇ ਸੱਤ ਸਾਲ ਹੋ ਚੁੱਕੇ ਨੇ, ਉਹ ਕੈਨੇਡਾ 'ਚ ਪੱਕੇ ਨਹੀਂ ਹੋ ਪਾ ਰਹੇ, ਕਿਉਂਕਿ ਕੈਨੇਡਾ 'ਚ ਪੱਕੇ ਹੋਣ ਲਈ ਉਹਨਾਂ ਨੇ ਇੱਕ ਫਾਰਮੂਲਾ ਬਣਾਇਆ ਹੋਇਆ ਹੈ, ਜਿਹਨੂੰ C R S score calculator ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਕਿਉਂਕਿ ਦਸ ਪਲੱਸ ਦੋ ਵਾਲੇ ਬੱਚਿਆਂ ਦੀ number of years of study ਘੱਟ ਹੁੰਦੇ ਨੇ, ਉਹਨਾਂ ਦੀ ਉਮਰ ਘੱਟ ਹੁੰਦੀ ਹੈ, ਉਹਨਾਂ ਦੇ ਨੰਬਰ ਪੂਰੇ ਨਹੀਂ ਹੁੰਦੇ ਤੇ ਇਸ ਕਰਕੇ ਉਹ ਕੈਨੇਡਾ 'ਚ ਪੱਕੇ ਨਹੀਂ ਹੋ ਸਕਦੇ। ਸੋ ਅਸੀਂ ਸਾਰਿਆਂ ਨੂੰ ਰਿਕਮੈਂਡ ਕਰਾਂਗੇ, ਭਵਿੱਖ ਵਿੱਚ ਜੇ ਕੋਈ ਕੈਨੇਡਾ ਜਾਣਾ ਚਾਹੁੰਦਾ ਹੈ ਤਾਂ ਇਹ ਗੱਲ ਤੁਸੀਂ ਧਿਆਨ ਨਾਲ ਸੋਚ ਕੇ ਚੱਲੋ ਕਿ ਤੁਸੀਂ ਇੱਥੋਂ ਜਾਂ ਤਾਂ ਬੀਏ ਪਾਸ ਕਰਕੇ ਜਾਓ ਕਿਸੇ ਵੀ ਸਰਕਾਰੀ ਕਾਲਜ ਵਿੱਚ, ਜਿਹਦੀ ਵਿੱਚ ਤੁਹਾਡੀ ਸੱਠ ਪਰਸੈਂਟ ਤੋਂ ਘੱਟ ਨੰਬਰ ਨਹੀਂ ਹੋਣੇ ਚਾਹੀਦੇ। ਪੈਂਹਠ ਜ਼ਿਆਦਾ ਪਰਸੈਂਟ ਜ਼ਿਆਦਾ ਚੰਗੇ ਹੋਣਗੇ, ਨਹੀਂ ਸੱਠ ਪਰਸੈਂਟ ਤੋਂ ਘੱਟ ਬਿਲਕੁਲ ਨਹੀਂ ਹੋਣੇ ਚਾਹੀਦੇ। ਔਰ ਇਹਦੇ ਨਾਲ ਤੁਹਾਨੂੰ ਇੰਗਲਿਸ਼ ਅਕੈਡਮਿਕਸ ਦਾ ਐਗਜ਼ਾਮ ਦੇਣਾ ਹੋਊਗਾ। ਆਈਲੈਟਸ ਵਿੱਚ no less than six in any module, P T E ਦੇ ਵਿੱਚ ਸੱਠ ਨੰਬਰਾਂ ਤੋਂ ਘੱਟ ਨੰਬਰ ਨਹੀਂ ਹੋਣੇ ਚਾਹੀਦੇ। ਇਹ ਹੈਗਾ ਸਟੱਡੀ ਪਰਮਿਟ ਵਾਸਤੇ। ਹੁਣ ਦੂਜਾ ਹੈਗਾ ਕਿ ਜੇਕਰ ਤੁਸੀਂ ਵਰਕ ਪਰਮਿਟ ਜਾਂ ਪਰਮਨੈਂਟ ਰੈਜ਼ੀਡੈਂਸੀ ਦੇ ਤੌਰ ਤੇ ਕੈਨੇਡਾ ਜਾਣਾ ਚਾਹੁੰਦੇ ਜੇ, ਮੈਂ ਜਿੰਨੇ ਵੀ ਤੁਹਾਨੂੰ ਡੈਜ਼ਿਗਨੇਸ਼ਨ ਦੱਸੂਗਾ, ਇੰਨੇ ਦੇ ਦੇ ਨਾਲ ਇੱਕ ਸਾਲ ਦਾ ਤਜਰਬਾ ਹੋਣਾ ਲਾਜ਼ਮੀ ਹੈ, ਤਨਖਾਹ ਬੈਂਕ ਰਾਹੀਂ ਆਉਣੀ ਚਾਹੀਦੀ ਹੈ ਤੇ ਇਨਕਮ ਟੈਕਸ ਦੀ ਰਿਟਰਨ ਫਾਈਲ ਕੀਤੀ ਹੋਣੀ ਚਾਹੀਦੀ ਹੈ। ਇੱਕ ਤਾਂ ਹੈਗੇ ਨਰਸਿੰਗ ਦੇ ਸਟੂਡੈਂਟ, ਜਿਨ੍ਹਾਂ ਨੇ ਕੋਲੇ ਇੱਕ ਸਾਲ ਦਾ ਘੱਟੋ ਘੱਟ ਤਜਰਬਾ ਹੋਵੇ। ਦੂਜਾ ਹੈਗਾ ਮੈਡੀਕਲ ਲੈਬ ਟੈਕਨੀਸ਼ੀਅਨ, ਉਹ ਹੁੰਦੇ ਨੇ ਜਿਹੜੇ ਆਪਣਾ ਬਲੱਡ ਤੇ ਯੂਰਿਨ ਦੇ ਸੈਂਪਲ ਚੈੱਕ ਕਰਕੇ ਰਿਪੋਰਟ ਦਿੰਦੇ ਨੇ। ਨੰਬਰ ਤਿੰਨ, ਆਪਥੈਲਮਿਕ ਟੈਕਨੀਸ਼ੀਅਨ, ਇਹ ਉਹਨਾਂ ਨੂੰ ਕਿਹਾ ਜਾਂਦਾ ਹੈ ਜਿਹੜੇ ਆਪਣੇ ਚਸ਼ਮੇ ਬਣਾਉਂਦੇ ਨੇ, ਪੁਰਾਣੇ ਲੈਂਸ ਨੂੰ ਕੱਢ ਕੇ ਨਵੇਂ ਲੈਂਸ ਪਾਉਂਦੇ ਨੇ ਤੇ ਅੱਖਾਂ ਦੀ ਟੈਸਟਿੰਗ ਕਰਦੇ ਨੇ। ਫਿਰ ਹੈਗਾ ਐਕਸ-ਰੇ ਟੈਕਨੀਸ਼ੀਅਨ ਤੇ ਉਸ ਤੋਂ ਇਲਾਵਾ ਹੈਗਾ ਅਰਲੀ ਚਾਈਲਡਹੁੱਡ ਐਜੂਕੇਟਰ। ਜੇਕਰ ਤੁਸੀਂ ਤੁਹਾਡੀ ਦਸ ਪਲੱਸ ਟੂ ਵਿੱਚ ਸਾਇੰਸ ਗਰੁੱਪ ਸੀ, ਤੁਸੀਂ ਇਹ ਜਿਹੜੇ ਕੋਰਸ ਮੈਂ ਦੱਸੇ ਨੇ, ਜੇਕਰ ਤੁਸੀਂ ਕਿਸੇ ਸਰਕਾਰੀ ਸੰਸਥਾ ਤੋਂ ਕੀਤੇ ਨੇ ਔਰ ਤੁਹਾਡੇ ਕੋਲ ਇੱਕ ਸਾਲ ਦਾ ਤਜਰਬਾ ਹੈ, ਅੰਗਰੇਜ਼ੀ 'ਚ ਪੰਜ ਬੈਂਡ ਨੇ ਜਨਰਲ ਮੋਡਿਊਲ ਵਿੱਚ, ਤੁਸੀਂ ਜੇ ਤਾਂ ਜਲਦੀ ਜਾਣਾ ਹੈ ਤਾਂ ਨੋ ਲੈਸ ਦੈਨ ਛੇ ਬੈਂਡ ਹੋਣੇ ਚਾਹੀਦੇ ਨੇ, ਫਿਰ ਐਕਸਪ੍ਰੈਸ ਐਂਟਰੀ 'ਚ ਫਾਈਲ ਲੱਗੂਗੀ। ਜੇ ਪੰਜ ਬੈਂਡ ਤੁਹਾਡੇ ਕੋਲ, ਛੇ ਬੈਂਡ ਨਹੀਂ ਆ ਰਹੇ, ਤਾਂ ਤੁਹਾਡੀ ਫਾਈਲ ਪੀਐਨਪੀ 'ਚ ਲੱਗੂਗੀ, ਫਿਰ ਅੰਗਰੇਜ਼ੀ ਦੇ ਪੰਜ ਬੈਂਡ ਦੀ ਲੋੜ ਹੈ। ਪਰ ਇਹਨਾਂ ਸਾਰਿਆਂ ਦੇ ਵਿੱਚ ਵੀ ਇੱਕ ਸਾਲ ਦਾ ਤਜਰਬਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਹੁਣ ਆ ਗਏ ਕੰਸਟਰਕਸ਼ਨ ਵਰਕਰ। ਮੈਂ ਕੰਸਟਰਕਸ਼ਨ ਵਰਕਰ ਨੂੰ ਦੋ ਕੈਟਾਗਰੀਆਂ 'ਚ ਵੰਡਦਾ। ਇੱਕ ਕੰਸਟਰਕਸ਼ਨ ਵਰਕਰ ਉਹ ਹੁੰਦੇ ਨੇ ਜਿਹੜੇ ਡਿਪਲੋਮਾ ਹੋਲਡਰ ਹੁੰਦੇ ਨੇ, ਦੂਜੇ ਕੰਸਟਰਕਸ਼ਨ ਵਰਕਰ ਉਹ ਹੁੰਦੇ ਨੇ ਜਿਹੜੇ ਆਈਟੀਆਈ ਤੋਂ ਇੱਕ ਸਾਲ ਦਾ ਜਾਂ ਦੋ ਸਾਲ ਦਾ ਕੋਰਸ ਕਰਦੇ ਨੇ। ਪਹਿਲਾਂ ਮੈਂ ਤੁਹਾਨੂੰ ਕੰਸਟਰਕਸ਼ਨ ਵਰਕਰ ਜਿਹੜੇ ਡਿਪਲੋਮਾ ਹੋਲਡਰ ਹੁੰਦੇ ਨੇ, ਜਿਹੜੇ ਆਲਰੇਡੀ ਡਿਪਲੋਮਾ ਪਾਸ ਕਰ ਚੁੱਕੇ ਨੇ ਔਰ ਉਹਨਾਂ ਕੋਲ ਇੱਕ ਸਾਲ ਜਾਂ ਉਸ ਤੋਂ ਵੱਧ ਦਾ ਤਜਰਬਾ ਹੈ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਣਗੇ। ਜਿਨ੍ਹਾਂ ਨੇ ਸਿਵਲ ਇੰਜੀਨੀਅਰਿੰਗ 'ਚ ਡਿਪਲੋਮਾ ਕੀਤਾ ਹੈ, ਇਲੈਕਟ੍ਰੀਕਲ ਇੰਜੀਨੀਅਰਿੰਗ 'ਚ ਡਿਪਲੋਮਾ ਕੀਤਾ ਹੈ, ਇਲੈਕਟ੍ਰੋਨਿਕਸ ਇੰਜੀਨੀਅਰਿੰਗ ਵਿੱਚ ਡਿਪਲੋਮਾ ਕੀਤਾ ਹੈ, ਟੈਲੀਕਮਿਊਨੀਕੇਸ਼ਨ ਇੰਜੀਨੀਅਰਿੰਗ 'ਚ ਕੋਰਸ ਕੀਤਾ ਹੈ, ਕੰਪਿਊਟਰ ਇੰਜੀਨੀਅਰਿੰਗ, ਚਾਹੇ ਸੌਫਟਵੇਅਰ ਹੋਵੇ ਚਾਹੇ ਹਾਰਡਵੇਅਰ ਹੋਵੇ, ਤੇ ਮਕੈਨੀਕਲ ਇੰਜੀਨੀਅਰਿੰਗ। ਜੇ ਤੁਸੀਂ ਇਹਨਾਂ 'ਚ ਡਿਪਲੋਮਾ ਦਾ ਸਰਟੀਫਿਕੇਟ ਤੁਹਾਡੇ ਕੋਲ ਹੈ ਕਿਸੇ ਵੀ ਸਰਕਾਰੀ ਸੰਸਥਾ ਦਾ ਔਰ ਤੁਹਾਡੇ ਕੋਲ ਇੱਕ ਸਾਲ ਦਾ ਤਜਰਬਾ ਹੈ, ਤਨਖਾਹ ਜਾਂ ਸਟਾਈਪੈਂਡ ਬੈਂਕ ਰਾਹੀਂ ਲਿਆ ਹੋਇਆ, ਤੁਸੀਂ ਆਪਦੀ ਰਿਟਰਨ ਫਾਈਲ ਕੀਤੀ ਹੈ, ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਜੀ। ਹੁਣ ਆ ਗਏ ਉਹ ਕੰਸਟਰਕਸ਼ਨ ਵਰਕਰ ਜਿਹੜੇ ਆਈਟੀਆਈ, ਆਈਟੀਆਈ ਦੀ ਫੁੱਲ ਫਾਰਮ ਹੁੰਦੀ ਹੈ ਇੰਡਸਟਰੀਅਲ ਟ੍ਰੇਨਿੰਗ ਇੰਸਟੀਚਿਊਟ। ਇਹ ਪੰਜਾਬ ਦੇ ਹਰ ਸ਼ਹਿਰ ਵਿੱਚ ਹੈ ਤੇ ਸਾਡੀ ਵੱਖਰੀ ਆਈਟੀਆਈ ਫੋਕਲ ਪੁਆਇੰਟ ਪਟਿਆਲਾ 'ਚ ਹੈ। ਜੇਕਰ ਤੁਸੀਂ ਕਿਸੇ ਵੀ ਆਈਟੀਆਈ ਤੋਂ electrician, carpenter, plumber, welder, air conditioning, mason, bar binder, Computer operator, beauty parlour, tailoring ਦਾ ਕੋਰਸ ਕਰ ਚੁੱਕੇ ਜੇ, ਤੁਸੀਂ ਇੱਕ ਸਾਲ ਦੀ ਅਪ੍ਰੈਂਟਿਸਸ਼ਿਪ ਜਾਂ ਇੱਕ ਸਾਲ ਦੀ ਨੌਕਰੀ ਕੀਤੀ ਹੈ ਔਰ ਤੁਹਾਡੇ ਕੋਲ ਘੱਟੋ ਘੱਟ ਵੀ ਜਨਰਲ ਇੰਗਲਿਸ਼ ਵਿੱਚ ਪੰਜ ਬੈਂਡ ਤੇ ਚੰਗੇ ਤੋਂ ਚੰਗੇ ਛੇ ਬੈਂਡ ਹੋਣ, ਤੁਸੀਂ ਆਸਾਨੀ ਨਾਲ ਸਮੇਤ ਪਰਿਵਾਰ ਕੈਨੇਡਾ ਜਾ ਸਕਦੇ ਜੇ। ਜੇ ਵਿਆਹੇ ਜੇ, ਤੁਹਾਡਾ ਹਸਬੈਂਡ ਵਾਈਫ ਨਾਲ ਜਾ ਸਕਦਾ ਹੈ। ਜੇ ਬੱਚੇ ਹੈ, ਉਹ ਬਾਹਰ ਜਾ ਕੇ ਫ੍ਰੀ 'ਚ ਪੜ੍ਹ ਸਕਦੇ ਨੇ। ਨੰਬਰ ਤਿੰਨ ਹੈਗੀ ਟਰਾਂਸਪੋਰਟ ਕੈਟਾਗਰੀ। ਤੁਹਾਨੂੰ ਸਾਰੇ ਤੁਸੀਂ ਜਾਣਦੇ ਜੇ, ਜਿੰਨੇ ਵੀ ਵੈਸਟਰਨ ਕੰਟਰੀਜ਼ ਨੇ, including Australia, Canada, America, New Zealand, ਇਹਨਾਂ 'ਚ ਜਿਹੜੇ ਲੋਕਲ ਲੋਕ ਨੇ, ਲੋਕਲ ਕਮਿਊਨਿਟੀ ਲੋਕ ਨੇ, ਉਹ ਟਰੱਕ ਨਹੀਂ ਚਲਾਉਂਦੇ ਕਿਉਂਕਿ ਉਹ ਆਪਦੇ ਪਰਿਵਾਰ ਤੋਂ ਇੰਨੇ ਦਿਨ ਦੂਰ ਰਹਿਣਾ ਨਹੀਂ ਰਹਿਣਾ ਚਾਹੁੰਦੇ। ਸੋ ਜੇਕਰ ਤੁਹਾਡੇ ਕੋਲ truck driver, heavy equipment operator, J C B operator ਜਾਂ ਸਨੋ ਰਿਮੂਵਲ ਇਕਵਿਪਮੈਂਟ ਦਾ ਤਜਰਬਾ ਹੈ, ਤੁਸੀਂ ਇੱਕ ਸਾਲ ਘੱਟ ਤੋਂ ਘੱਟ ਤਜਰਬਾ ਰੱਖਦੇ ਜੀ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਜੀ। ਅਸੀਂ ਤੁਹਾਨੂੰ ਆਸਾਨੀ ਦੇ ਨਾਲ ਕੈਨੇਡਾ ਭੇਜ ਸਕਦੇ ਹਾਂ। ਹੋਰ ਜਾਣਕਾਰੀ ਵਾਸਤੇ Monday to Friday morning ten A M to five P M ਸਾਡੇ ਨਾਲ ਸੰਪਰਕ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। Thank you very much.